ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਸਿੰਘ, ਇਹ ਕੀ ਚੱਕਰ ਪੈ ਗਿਆ ਵਾ?
10 ਰੁਪਏ ਲਿਖਾ ਤੇ ਮੈਂ ਆਪਣੇ ਨਾਂ ਦੇ ਉੱਤੇ।
ਪੀਓ। ਇਹ ਨਾਂ ਕੀ ਗੁਪਤ ਦਾਨ ਆ?
ਉਹ ਮੈਂ ਕਿਹਾ ਚੈਕ ਇੱਧਰ ਹੀ ਨਾ, ਇੱਧਰੋਂ ਚੁੱਕੀ ਤੇ ਨੱਕ ਨੂੰ।
ਇੱਥੋਂ।
ਹਾਂ। ਦੋਵੇਂ ਜਾਈਏ ਹੁਣ।
ਉਹ ਮੇਰੇ ਹਿਸਾਬ ਨਾਲ ਮੋੜਦੇ ਅੰਦਰੋਂ।
ਭੁੱਖ ਹੋਣੀ ਨਾ, ਫੇਰ ਥੱਲੇ ਆਏ ਆ।
ਰੋੜੇ ਨੂੰ ਵੇਖ ਕੇ ਮੋੜਦਾ ਹੁੰਦਾ।
ਰੋੜੇ। ਸਾਰਾ ਪਰਿਵਾਰ ਪੜ੍ਹਿਆ ਲਿਖਿਆ।
ਓਕੇ।
5, 5.5 ਘੰਟੇ ਲੱਗ ਗਏ ਆਉਂਦੇ ਆ, ਮਤਲਬ ਰਾਹ 'ਚ।
ਨੀ ਅੱਧੀ ਅੱਧੀ ਕਾਹਤੋਂ ਕਰਦੀ, ਨੀ ਅੱਧੀ ਅੱਧੀ ਕਾਹਤੋਂ ਕਰਦੀ।
ਭਾਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਸਿੰਘ ਡਰਦਾ ਕਾਹਤੇ ਆ?
ਸਿੰਘ ਡਰਦਾ ਕਾਹਤੇ?
ਕੀ ਹਾਲ ਜੀ? ਕੀ ਹਾਲ ਵੀਰ ਜੀ? ਕੀ ਹਾਲ ਜੀ?
ਵੀਰ ਸਾਰਿਆਂ ਦੇ ਸਿਰ ਤੇ ਆਪਣਾ ਵੇ ਬਲੌਗਰਾ।
ਮੈਂ ਤਸੇ ਤੇ ਆਪਣੇ ਹਾਲ ਨਹੀਂ ਕੀਤਾ। ਵੀ ਅੱਜ ਪੈਦਲ ਯਾਤਰਾ ਕਰਨ ਲੱਗੇ ਸ੍ਰੀ ਦਰਬਾਰ ਸਾਹਿਬ ਦੀ ਬੜੇ ਟਾਈਮ ਬਾਅਦ, ਮੈਨੂੰ ਲੱਗਦਾ
ਆਰ ਕੀ ਆ ਸੀਜ਼ਨ ਜਦੀ।
ਹਾਂ, 6-7 ਮਹੀਨੇ ਹੋ ਗਏ ਨੇ।
ਹਾਂ।
ਹੋ ਹੀ ਗਏ ਕਿ ਜ਼ਿਆਦਾ?
ਇਹ ਇੰਨੇ ਹੋ ਗਏ, ਬਿਲਕੁਲ, ਬਿਲਕੁਲ ਇੰਨੇ।
6-7 ਮਹੀਨੇ ਬਾਅਦ ਪੈਦਲ ਯਾਤਰਾ। ਤੇ ਸਾਡੇ ਥੋੜ੍ਹੀ ਜਿਹੀ ਨਾ ਬੰਦੇ ਘਟ ਗਏ ਆ ਵਿੱਚੋਂ, ਮਤਲਬ ਅੱਜ ਪੰਜ ਹੀ ਜਾਣੇ ਚੱਲੇ, ਇੱਕ ਮੈਨੂੰ ਪਾ ਕੇ ਤੇ ਚਾਰ ਇਹ।
ਢਿੱਲੇ ਹੋ ਗਏ ਸੀ।
ਤੇ ਬਾਕੀ ਕਿੱਥੇ ਆ? ਪਵਨ, ਜੱਗੀ।
ਹੋ ਗਏ ਆ ਤੇ ਬਾਕੀ ਬੰਦੇ ਅਗਲੀ ਵਾਰ ਤੋਂ ਜਾਣਗੇ।
ਕੀ ਹੋ ਗਿਆ?
ਕੰਮਾਂ ਕਾਰਾਂ 'ਚ ਬਿਜ਼ੀ।
ਕੰਮਾਂ ਕਾਰਾਂ, ਘਰ ਗ੍ਰਸਤੀ 'ਚ ਪੈ ਗਏ ਜ਼ਿਆਦਾ ਹੀ।
ਇਹਨਾਂ ਦੇ ਵੀ ਹੋਏ ਆ ਸ਼ਾਦੀ।
ਮਗਰ ਗੱਡੀ ਤੇ।
ਹੈਂ?
ਸਾਲਾ ਆਪਾਂ ਤਿਆਰੀ ਨਹੀਂ ਹੋਈ,
ਇਹਨਾਂ ਦੇ ਗਾਂਹ ਬੱਚੇ ਵੀ ਹੋ ਗਏ ਆ।
ਠੀਕ ਹੈ, ਠੀਕ ਹੈ। ਅੱਲਾ ਦੀ ਸੇਵਾ, ਬੰਦਿਆਂ ਨੂੰ ਬੂਸਟ ਕਰਨ ਨੂੰ ਸੇਵਾ ਕਰਤੀ ਸੰਦੀਪ ਨੇ ਆ।
ਇੱਕ ਐਲਫੀ ਦੇ।
ਬੂਸਟ। ਕੀ ਬਣਾਉਣਾ?
ਖੱਟੀ ਹੈ।
ਖੱਟੀ। ਡੇਢ ਨਾ ਨੰਗੀ ਹੋਵੇ ਨਾ।
ਪੀਊਂਗਾ, ਗਲਾ ਖਰਾਬ ਕਰ ਪਾਊਂਗਾ। ਪੀਊਂਗਾ, ਗਲਾ ਖਰਾਬ ਕਰ ਪਾਊਂਗਾ।
ਅੱਛਾ ਯਾਰ, ਇੱਧਰ ਚੱਕਰ ਪੈ ਗਿਆ ਜੀ, ਉਹ ਵਿਖਾ ਨਹੀਂ ਸਕਦੇ ਕੀ ਕੀ ਚੱਕਰ।
ਦੱਸ ਦੇ, ਕੋਈ ਨਹੀਂ ਚੱਕਰ।
ਇਹ ਕੀ ਚੱਕਰ ਪੈ ਗਿਆ ਵਾ?
ਤਾਵੇ ਤਾਂ ਨਿਕਲਦੇ ਆ।
ਅੱਛਾ, ਤੇ ਉਹ ਸੀਨ ਮਰਾ ਲਈਏ ਤੋਂ ਅੱਡੇ ਚੋਂ।
ਜਿੰਨੀ ਐਲਫੀ ਲੱਗਦੀ ਮੇਰੇ ਵੱਲੋਂ ਸੇਵਾ, ਜਿੰਨੀ ਐਲਫੀ ਲੱਗਦੀ ਲੱਲਾ, ਸੇਵਾ ਮੈਂ ਕਰ ਦਿੰਦਾ ਐਲਫੀ।
ਐਲਫੀ ਦੀ ਕੀਤੀ।
ਮੈਂ ਉਹਨੂੰ ਐਲਫੀ ਲੱਗਦੀ ਆ, ਮੰਮਾ ਗੱਡੀ ਤੇਰੀ ਸੇਵਾ ਆ।
ਅੱਛਾ, ਵਾਕਿਆ ਹੀ ਤੁਰ ਕੇ ਜਾਣਾ ਵਾ।
ਨਾ ਯਾਰ।
ਉਹ ਤੁਰੂਗਾ ਤੇ ਫੇਰ ਹੀ ਇਹ ਵੀ ਸੇਵਾ ਹੀ ਹੈ। ਸੇਵਾ, ਨਾ ਜੇ ਉਹ ਮੁੜ ਗਿਆ ਇੱਥੋਂ ਤੇ ਕੀ ਕਰਾਂਗੇ?
ਹਾਂ, ਇਹ ਸਹੀ।
ਇਸ ਕਰਕੇ ਉਹਨੂੰ ਐਲਫੀ ਪਹਿਲਾਂ ਲੱਗਦੀਆਂ ਪੰਜਾਂ ਪੰਜਾਂ ਵਾਲੀਆਂ। 10 ਰੁਪਏ ਲਿਖਾ ਤੇ ਮੈਂ ਆਪਣੇ ਨਾਂ ਦੇ ਉੱਤੇ। ਬਾਕੀ ਤੇਰੇ ਹੱਲਾਂ ਦੀ।
ਬਾਕੀ ਹੱਲਾਂ ਦੀ। ਚੱਲੀਏ ਗੁਰੂਆ, ਟਾਈਮ ਬੜਾ ਹੋ ਗਿਆ ਵਾ, ਸਮਾਂ 6:30 ਦਾ ਹੋ ਗਿਆ ਲੱਗਦਾ।
ਕਰ ਲੱਗੇ ਆ, ਟਾਈਮ ਦੀ ਸੈਟਿੰਗ ਹੀ ਨਹੀਂ ਵੱਜਣ ਡਈ। 6 ਸਾਲ ਮਹੀਨੇ, 6-7 ਮਹੀਨੇ।
6 ਸਾਲ ਕਹਿ ਤੇ ਲੱਗਾ ਜੀ, 6-7 ਮਹੀਨੇ ਹੋ ਗਏ ਆ।
ਆਲਰੇਡੀ ਵੀ ਆਪਾਂ ਨੂੰ ਨਹੀਂ ਜਾਇਆ ਜਾ ਰਿਹਾ, ਕੁਝ ਸਾਡੇ ਸੱਟਾਂ ਕਰਕੇ, ਕੁਝ ਸਾਡੇ ਬੰਦਿਆਂ ਕਰਕੇ।
ਨਹੀਂ ਆ, ਇਹ ਵੀਰ ਦੇ ਨਾਲ ਸੱਟਾਂ।
ਇਹ ਦੁਬਾਰਾ ਚਾਲੇ ਪੈਣ ਲੱਗੇ ਆ। ਬਸ। ਤੇ ਇਦਾਂ ਹੀ ਬਸ ਹੁਣ ਮਹੀਨੇ ਵਿੱਚ ਇੱਕ ਵਾਰੀ।
ਨਿਆਣਿਆਂ ਲਈ ਫਿਰਨਾ।
ਵੀਰ ਜੀ, ਕੀ ਹਾਲ ਜੇ?
ਉਹਦਾ ਤੇ ਪਹਿਲਾਂ ਹੀ ਟੁੱਟਾ ਸੀ, ਫੇਰ ਲੱਤ ਲੱਗਾ ਸੀ। ਐਨਰਜੀ ਡਾਊਨ ਹੋ ਗਈ ਜੇ।
ਚਾਹ ਪੀਣੀ ਪੈਣੀ।
ਹੁਣ ਮਾੜੀ ਜਿਹੀ, ਹੁਣ ਚਾਹ ਵਾਲੀ ਸੈੱਟ ਕਰੀਏ ਜਿਹੜੀ।
ਹੁਣ ਚਾਹ ਦੀ ਸੇਵਾ ਕਿਹਦੇ ਵੱਲੋਂ ਆ?
ਆ ਵੇ ਵੀਰ, ਆ ਵੇ।
ਚਾਹ ਕਹਿ ਦਿੰਦੇ ਆ ਰਿਸ਼ਤੇਦਾਰ ਕੇ।
ਨਹੀਂ ਨਹੀਂ ਵੀਰ ਜੀ, ਇਹ ਪੈਦਲ ਯਾਤਰਾ ਜੇ। ਉਹਨੂੰ ਬਹਾਲੋ, ਆਹ ਕਾਲੜੇ ਨੂੰ। ਡਿਆ ਵਾ।
ਕਾਲੇ, ਕਾਲੇ ਕੋਲ ਪੀਣੀ ਚਾਹ, ਕਾਲੇ ਕੋਲ।
ਕਾਲੇ
ਕੋਲ। ਉੱਥੋਂ ਪੀ ਲੈਂਦੇ ਆ।
ਕਾਲੇ ਕੋਲ ਚਾਹ ਪੰਜ ਕਹਿ ਦਿੰਦੇ ਉਹਨੂੰ ਚੋ।
ਓ ਲੈ। ਓ
ਵੀਰ, ਇਹ ਹੈਗਾ ਸੁਜਾਤਾ ਜੂਸ।
ਚਾਹ, ਚਾਹ ਦੀ ਸੇਵਾ ਇਹਦੇ ਵੱਲੋਂ।
ਕਿਹੜਾ? ਇਹ ਹਾਂ।
ਫੇਰ ਗਾੜੀ ਜਾ ਕੇ ਹੱਲਾਂ ਬਾਰੇ ਸੋਚਿਆ ਜਾਊਗਾ।
ਆਏ।
ਫੇਰ ਸੋਚਿਆ ਜਾਊ ਅੱਗੇ ਫੇਰ।
ਫੇਰ 100-100 ਪਾ ਕੇ ਤੁਰ ਕੇ ਬੱਸ ਨੀ ਗੱਡੀ ਜਾਣਾ।
ਆਉਂਦਾ ਹੀ ਸੋਚਣਾ ਪੈਣਾ ਕਿੱਦਾਂ ਆਉਣਾ ਆ।
ਆਉਂਦਿਆਂ ਗੱਡੀ ਇੱਕ ਆ ਜਾਣੀ ਆ, ਇੱਕ ਦਾ ਕਰ ਲੈਨੇ।
ਨਹੀਂ, ਇੱਕ ਦਾ ਆ ਜਾਣਾ ਵਾ।
ਕਰ ਦਿੰਦੇ ਜਾਂ ਪਵਨ ਨੂੰ ਕਰ ਦਿੰਦੇ, ਕਿਸੇ ਨੂੰ ਕਰ ਦਿੰਦੇ।
ਇੱਕ ਨਾ ਇੱਕ ਆ ਜਾਣਾ ਵਾ।
ਆਹ ਡਿੱਗੀ 'ਚ ਬਹਿ ਜਾਊਗਾ ਪਰੇ ਜੋੜਾ।
ਗੱਡੀ ਥੱਲੇ ਲੱਗੀ ਜਾਣੀ।
ਮੈਂ ਤੇ ਕਹਿਣਾ ਵੀ ਚਾਰ ਜਣੇ ਆਪਾਂ ਹੈਗੇ ਆ।
ਪੰਜ ਸੱਤ ਆ ਜਾਣਗੇ ਸਾਰੇ।
ਆ ਜਾਣਾ ਬੜੇ ਆਰਾਮ ਨਾਲ।
ਪੰਜ ਕੀ ਸੱਤ?
ਆਹੋ।
ਆ ਜਾਣਾ, ਆ ਜਾਣਾ ਯਾਰ।
ਗੱਡੀ ਵੱਜਣੀ ਬੜਾ ਯਾਰ, ਠੱਕ ਠੱਕ।
ਕਿਹੜੀ ਹਰਮਨ ਵਾਲੀ? ਕੀ ਹੋ ਗਈ? ਮੁੰਡੇ ਕਹਿੰਦੇ ਵੀ ਆ ਕੈੜੀ ਜੀ ਬਰਿਸਟਾ ਪੀਣੀ ਆ। ਤੇ ਬਰਿਸਟਾ ਤੇ ਰੁਕ ਗਏ ਅੱਜ।
ਚਾਹ ਦੀ ਸੇਵਾ ਕਰਨੀ, ਮੈਂ ਬਰਿਸਟਾ ਪੀਓ।
ਬਰਿਸਟਾ ਤੂੰ ਨਹੀਂ ਪੀਓ। ਇਹ ਨਾਂ ਕੀ ਗੁਪਤਦਾਨ ਆ? ਗੁਪਤਦਾਨ ਹੀ। ਨਹੀਂ। ਆਹ ਵਾਹ, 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 ਵਾਹ। ਨਹੀਂ, ਨਹੀਂ, ਗੁਪਤਦਾਨ ਵੇਖ।
ਪੇਮੈਂਟ ਪੈਣੀ ਏ ਮੇਰੀ, ਲੱਗਣੀ ਏ। ਲੱਗ ਵੀ ਮੇਰਾ 700-800 ਜਾਣਾ ਲੱਗ।
ਸਾਹਮਣੇ ਸਾਹਮਣੇ ਕਰਨੀ।
ਇਹ ਨਹੀਂ ਕਹਿਣਾ ਵਿੱਚ।
ਨਹੀਂ, ਇਹ ਪੀਓ ਤੇ ਬਸ ਟੇਕ ਅਵੇ ਕਰਾ ਲਈਆਂ ਫੜ ਕੇ ਤੇ ਚੱਲੀਏ। ਲੇਟ ਬੜਾ ਹੋ ਗਏ, ਅੱਗੇ 8:30 ਹੋ ਗਏ ਆ। ਮੈਨੂੰ ਲੱਗਦਾ 11 ਵਜੇ ਪਹੁੰਚਣਾ ਆਪਾਂ। 11 ਵਜੇ ਪਹੁੰਚਾਂਗੇ। ਹੋਏ ਨੇ ਇੰਨੇ। ਪਿਆ ਲੋ ਬਰਿਸਟਾ, ਆਏ। ਅੱਧਾ ਤੇ ਕੱਪ ਲਪੇਟ ਲਿਆ।
ਉਹ ਪਤਾ ਕੀ, ਇੱਧਰੋਂ ਉਹ ਮੈਂ ਕਿਹਾ ਚੈਕ ਇੱਧਰ ਹੀ ਨਾ, ਇੱਧਰੋਂ ਚੁੱਕੀ ਤੇ ਨੱਕ ਨੂੰ ਗਾਂਹ ਆ ਗਈ। ਸਾਈਡਾਂ ਸਾਲੀ ਆ ਗਈ ਏ। ਹਨੇਰੇ ਤੂੰ ਲੈ ਆਣਾ ਕੁੜੀ, ਅਸੀਂ ਵਾਹ ਪੀਣੀ ਆ, ਇਹਨੂੰ ਧੱਕੇ ਜਾ।
ਹਨੇਰੇ ਦੀ ਗਲਤੀ ਮੂੰਹ ਪਈ
ਆਈ, ਆਈ ਖੁੱਲੇ, ਓਏ ਇੱਥੋਂ ਨਹੀਂ, ਥੱਲੇ, ਹਾਂ, ਇੱਥੋਂ। ਓਏ।
ਸਿੱਧਾ ਗੇਅਰ ਪਾ, ਸਿੱਧਾ ਹੀ ਪਾ ਗੇਅਰ।
ਓਏ ਏਦਾਂ ਸਹੀ ਆ ਯਾਰ, ਐਵੇਂ ਪਖੰਡ ਜੇ ਸ਼ੋਸ਼ੇ ਜਿਹੇ ਨਹੀਂ ਸਾਡੇ ਕੋਲ ਹੁੰਦੇ।
ਚੁੱਕ ਲਾ ਯਾਰ। ਆਹ ਬੰਦੇ ਸਾਡੇ ਨਾਲ ਧੱਕਾ ਹੋ ਗਿਆ, ਫੋਨ ਤੇ ਸਟੋਰੀ ਪਾਉਣ ਲੱਗਾ ਤੇ 500 ਰੁਪਏ 'ਚ ਪਈ ਜੇ।
ਸਟੀਕ ਪਾਉਣ ਗਿਆ, 500 ਬੋਝੋ ਖਤਮ, ਡਿੱਗ ਪਿਆ, ਹੁਣ ਕੀ ਕਰ ਲੈਣਾ?
ਕੀ ਕਰਨਾ?
ਗਾਂਹ ਸਟੀਕ ਪਾਉਂਦਾ ਮੈਂ ਇਹੋ ਜਿਹੀ ਜਗ੍ਹਾ ਤੇ, ਫੋਨ ਕੱਢ ਕੇ ਸਾਫ਼ ਕਰਕੇ ਸਟੀਕ ਪਾਉਣ ਡਿਆ ਮੇਰੇ ਕੋਲ।
ਉੱਥੇ ਹਨੇਰਾ ਸੀ, ਹਨੇਰੇ ਦੇ ਵਿੱਚ ਪਹਿਲਾਂ ਨੱਕ ਦੇ ਅੰਦਰ ਚਾਹ, ਉਹ ਕੌਫੀ ਚੱਲ ਜਾਣ ਲੱਗੀ ਤੇ ਬਾਅਦ ਚ ਗਾਂਹ ਆਣ ਕੇ ਵੇਖਿਆ ਤੇ 500 ਰੁਪਏ ਨਹੀਂ ਜੇਬ 'ਚ ਹੈਗਾ। ਧੱਕਾ।
ਕੋਈ ਨਹੀਂ, 500 ਸਟੀਕ ਪਈ ਪਹਿਲੀ ਵਾਰ।
ਸਨੈਪਚੈਟ ਕਰ ਦੇ ਡਿਲੀਟ।
ਸਨੈਪਚੈਟ ਡਿਲੀਟ ਕਰ ਦੇਣੀ।
ਕਿੱਦਾਂ ਮੰਨ, ਤੇਰੀ ਸਲਾਹ ਲੈਣੇ, ਕਰ ਦਈਏ ਡਿਲੀਟ?
ਹਾਂ। ਘਾਟਾ ਖਾਂਦੇ ਏਦਾਂ ਹੀ।
ਬੜਾ ਘਾਟਾ। ਅੱਗੇ ਵੀ ਕਦੀ ਗਵਾਏ ਏਦਾਂ ਸਰ ਤੁਸੀਂ ਪੈਸੇ?
ਨਹੀਂ, ਪੈਸਾ ਤੇ ਰੁਪਈਆ ਨਹੀਂ ਡਿੱਗਣ ਦਿੱਤਾ ਕਦੇ।
ਅੱਛਾ।
ਅੱਜ ਹੀ ਪਹਿਲੀ।
ਧੇਲੀ ਡਿੱਗੀ ਜਦੋਂ ਡਿੱਗੀ।
ਅੱਜ ਬਰਿਸਟਾ ਹੀ। ਰੁਪਏ ਨੂੰ ਲੈ ਆਣਾ ਮੈਨੂੰ ਉੱਧਰ, ਨਾ ਉੱਧਰ ਖੜਦਾ ਫਿਰ ਮੈਂ।
ਕਹਿ ਰੁਪਈਆ ਨਹੀਂ ਡਿੱਗਾ, ਮੈਂ ਬਸ ਏਦਾਂ 500 ਡੇ ਪਿਆ, 1000 ਡੇ ਪਿਆ।
ਮਾੜੀ ਕਿਸਮਤ ਠੀਕ ਪਾਉਂਦਾ ਫੋਨ ਕੱਢ ਕੇ।
ਸ਼ਾਹ ਬੰਦਾ ਵਾ ਯਾਰ, ਕਿਹੜੀ ਗੱਲ ਆ?
ਓਏ ਸ਼ਾਹ ਆ ਤੇ ਸੁੱਟੀ ਜਾਈਏ, ਸ਼ਾਹ ਤੇ ਉਹਦਾ ਸੁੱਟੀ ਜਾਈਏ ਫਿਰ।
ਕੋਈ ਨਹੀਂ, ਜਿਹੜਾ ਡੇਪੇ ਡੇਪੇ ਸੇਵਾ ਲੱਗੀ ਕਿਸੇ ਦੇ ਲੇਖੇ।
ਕਿਹੜੇ ਸੇਵਾ ਲੱਗੀ, ਕੋਈ ਕਰਮ ਵਾਲਾ ਹੋਣਾ ਜਿਹਨੂੰ ਲੱਭਣਾ। ਉਹ ਤਰੱਕੀ ਕਰੂਗਾ ਜਿਹਨੂੰ ਲੱਭੂਗਾ।
ਜਿਹਨੂੰ ਲੋੜ ਦਾ ਪੈਸੇ ਲੱਭਣਗੇ।
ਜਿਹੜਾ ਗੇਟ ਤੇ ਜਿਹੜਾ ਡਿਆ ਸੀ ਮਾਰਨ।
ਮੈਂ ਤਾਂ ਰਗੜਾਈ ਵਾਲੇ ਲੱਭ ਜੇ ਵਿਚਾਰੇ।
ਉਹ ਇਹਦਾ ਕੋਈ ਪਾਣੀ ਬੋਝੇ ਫੁੱਲ ਬੋਚੀ ਹੋਵੇ।
ਬੋਚੀ ਹੋਵੇ ਵਾਕਿਆ ਹੀ।
ਇਹਨੇ ਕੋਈ ਪਾਣੀ ਨਿਆਂ ਨਹੀਂ ਦੇਣਾ ਇਹਨੇ।
ਡੇ ਪਿਆ ਵਾ।
ਮੈਂ ਉਦੋਂ ਕਿਹਾ ਮੇਰੇ ਕੋਲ ਨਾ ਪੈਸੇ ਫੜ, ਤੂੰ ਨਿਆਣਾ ਵਾ। ਮੈਂ ਆਣ ਕੇ
ਇਹਦੇ ਘਰਦਿਆਂ ਨੇ ਜ਼ਿੰਮੇਵਾਰੀ ਦਿੱਤੀ ਤੈਨੂੰ ਤੇ ਤੂੰ ਕਹਿ ਲਈ ਇਹਨੂੰ ਪੈਸੇ ਫੜਾਤੇ।
ਆਹੋ, ਇਹਨੇ ਸਾਰਾ ਲੋਕਰ ਸਕੂਟਰ ਦੀ ਚਾਬੀ ਵੀ ਇਹਦੇ ਕੋਲ ਆ ਗਏ।
ਨਹੀਂ, ਉਹਦੀ ਨਹੀਂ ਨਾ ਦਿੱਤੀ, ਪੈਸੇ ਧੇਲੇ ਦੀ ਦਿੱਤੀ ਆ।
ਉਹ ਯਾਰ, ਉਹ ਕਹਿੰਦਾ, ਰੂਪ ਕਹਿੰਦਾ ਮੈਂ ਜਾਣਾ ਘਰੋਂ ਫਿਰ ਗੱਡੀ।
ਹਾਂ। ਬਾਬਾ ਜੀ ਨੂੰ ਮੈਂ, ਬਾਬਾ ਜੀ ਤੁਰੋ ਤੇ ਗੱਡੀ ਦਓ, ਅਸੀਂ ਜਾਈਏ ਹੁਣ।
ਲੈ ਚਲੋ, ਚਲੋ ਚੱਲੀਏ।
ਸਾਰਾ ਵੈਜ ਵਾਲਾ, ਵੈਜ ਵਾਲਾ ਬਟਰ ਚਿਕਨ ਖਾਣਾ ਅੱਜ।
ਆ ਵੈਜ ਵਾਲਾ। ਨਹੀਂ, ਵਾਕਿਆ ਹੀ ਉਹ ਉੱਥੋਂ ਓਏ ਉਹ ਸਾਰਾ ਕੁਝ ਹੀ ਆ। ਬਟਰ ਆ ਖਾਧੇ ਆ।
ਬਾਬਾ ਜੀ ਆਖਣ ਡੇ ਕੀ ਕਰਨਾ ਹੁਣ? ਮੈਂ ਕਿਹਾ ਤੁਸੀਂ ਵੜੋ, ਤੁਰ ਕੇ ਆਓ ਤੇ ਗੱਡੀ ਦਓ, ਅਸੀਂ ਜਾਈਏ ਹੁਣ।
ਟਾਈਮ ਸਮਾਂ ਬੜਾ ਹੋ ਗਿਆ ਅੱਗੇ। ਸਮਾਂ ਬੜਾ ਹੋ ਗਿਆ, ਚੱਲੀਏ।
ਬਹੁਤ ਭੈੜਾ ਤੈਅ ਕਰ ਲਿਆ।
ਚੱਲ ਓਏ।
ਨਹੀਂ, ਸਟੇ ਵੀ ਇੱਕੋ ਮਾਰਿਆ ਪਰ ਅਸੀਂ ਬਰਿਸਟਾ ਜਿਹੜਾ ਵੱਜਾ।
ਕਿੱਥੇ ਸਾਨੂੰ ਮਿਲ ਪੋਗੇ ਤੁਸੀਂ, ਆ ਜਾਓ।
ਰਿਆਲਟੋ ਲਾਗੇ ਆ ਜਾਓ ਯਾਰ, ਰਿਆਲਟੋ ਲਾਗੇ। ਰਿਆਲ
ਨਹੀਂ ਤੇ ਉਹ ਉੱਥੇ ਬਸ ਆ ਜਿਹੜਾ ਭਈਆ ਨਹੀਂ, ਮੈਂ ਤੁਹਾਡਾ ਆਟੋ ਵੀਰ ਕਿਹੜੇ ਆਪਣੇ।
ਉੱਥੇ ਪੌੜੀਆਂ ਨਹੀਂ ਪੈ ਜਾਵਾਂਗੇ।
ਉਹ ਤੇ ਫੇਰ ਹੀ ਪਿਆ ਜਾਣਾ, ਪੂਰਾ ਬੇਅੰਤਾ ਦਾ ਨਸ਼ਾ ਹੋ ਗਿਆ।
ਨਹੀਂ ਤਾਂ ਉੱਥੋਂ ਫਿਰ ਐਂ ਨੂੰ ਨਾ ਕਰ ਲਈਏ 2 ਮਿੰਟ ਗੱਡੀ ਤੇ, ਫੇਰ ਉੱਥੋਂ ਤੁਰ ਲਈਏ।
ਨਹੀਂ, ਨਹੀਂ, ਸਮਝ ਲਓ ਸਾਰਾ ਕੰਮ ਹੀ।
ਤੇ ਇਹਦੇ ਆਹ ਬੰਦਾ ਆਪਣਾ ਨਾ ਘਰੇ ਰਹਿ ਗਿਆ ਵੇਲਾ, ਮਹਾਰਾਜ ਨੇ ਤੈਨੂੰ ਲੈ ਆਂਦਾ। ਤੂੰ ਕਿਹਾ ਮੈਂ ਨਹੀਂ ਆਉਣਾ ਯਾਰ, ਮੈਂ ਠੀਕ ਨਹੀਂ ਆ।
ਵਾਹਿਗੁਰੂ ਜੀ, ਮੈਂ ਠੀਕ ਨਹੀਂ ਹਾਂ।
ਹਾਂ।
ਮੇਰੇ ਤੋਂ ਆਇਆ ਨਹੀਂ ਜਾਣਾ। ਮੈਂ ਤਾਂ ਪੈਦਲ ਯਾਤਰਾ ਨਹੀਂ ਆ ਸਕਿਆ।
ਮੇਲਾ ਗੁਰੂ ਰਾਮਦਾਸ ਲੈ ਆਣਾ। ਚਲੋ ਆਓ ਹੁਣ ਪ੍ਰਸ਼ਾਦਾ ਪਾਣੀ ਛਕੀਏ ਤੇ ਫਿਰ ਇੱਥੋਂ ਚਾਲੇ ਪਾਈਏ ਹੁਣ ਗਾਂਹ ਨੂੰ। ਆ ਜਾ, ਉਹ ਬੰਦੇ ਪਹੁੰਚ ਗਏ ਆਪਣੇ ਉੱਥੇ ਤੇ ਹੁਣ ਬਸ ਛਕੀਏ।
ਉਹ ਮੇਰੇ ਹਿਸਾਬ ਨਾਲ ਮੋੜਦੇ ਅੰਦਰੋਂ।
ਉਹ ਉੱਤੇ ਜਗ੍ਹਾ ਬੁੱਕ ਹੋਣੀ ਨਾ, ਫਿਰ ਥੱਲੇ ਆਏ ਆ।
ਰੋੜੇ ਨੂੰ ਵੇਖ ਕੇ ਮੋੜਦਾ ਹੁੰਦਾ।
ਰੋੜੇ ਨੂੰ ਵੇਖ।
ਚਲੋ ਕਾਕਾ ਇਹਦੇ ਨਾਲ ਜੇ।
ਚਲੋ ਚਲੋ ਵਾਪਸ ਚਲੋ, ਚਲੋ ਚਲੋ।
ਉਹ ਪਹਿਲਾਂ ਸੌਂਫ ਹੀ ਕੱਲੀ ਲੈ ਆਏ ਲੱਗਦਾ।
ਉਹ ਕੱਲੀ ਵਾਕਿਆ ਹੀ, ਉਹ ਅਜੇ ਟਾਈਮ ਲੱਗਣਾ ਨਾ ਰੋਟੀ ਨੂੰ, ਤਾਂ ਕਰਕੇ ਉਹਨਾਂ ਕਿਹਾ ਵੀ ਬਾਹਰ ਵੇਟ ਕਰੋ ਕਾਕਾ, ਤੁਹਾਡੀ ਇੱਥੇ ਅਜੇ ਕੋਈ ਜ਼ਰੂਰਤ ਨਹੀਂ ਆ। ਚੱਲ ਆਇਆ ਫਿਰ ਛਕੀਏ ਪ੍ਰਸ਼ਾਦਾ ਪਾਣੀ। ਆ ਗਾੜੀ। ਓ ਖਲੋ ਯਾਰ, ਖਲੋ ਯਾਰ, ਰੈੱਡ ਲਾਈਟ ਹੋਈ ਜੇ।
ਥੀਏਟਰ 'ਚ ਵੀ ਰੈੱਡ ਜਗਣੀ ਜੇ।
ਆਪਰੇਸ਼ਨ ਥੀਏਟਰ 'ਚ ਵੀ ਆਂਦਾ ਰੈੱਡ ਹੀ ਜਗਣੀ ਜੇ। ਇਹ ਜੀ ਹਾਲ ਗੇਟ, ਆਹ ਹਾਲ ਗੇਟ ਪਹੁੰਚ ਗਏ ਸਾਰੇ। ਬਸ ਇੱਥੋਂ ਹੁਣ ਰਹਿ ਗਿਆ ਥੋੜਾ ਹੀ।
ਇੱਥੋਂ ਹੁਣ ਰਹਿ ਗਿਆ ਥੋੜਾ ਹੀ, ਮਤਲਬ ਇੱਥੋਂ ਹੋਊਗਾ, ਇੱਥੋਂ 3-4 ਕਿਲੋਮੀਟਰ ਹੋਊ ਕਿ ਘੱਟ?
ਨਹੀਂ, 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 ਇੱਥੇ ਕਿਲੋਮੀਟਰ।
ਹੈਂ? ਕਿਲੋਮੀਟਰ ਆ?
ਕਿਲੋਮੀਟਰ।
ਨਹੀਂ, ਪੂਰਾ ਪੂਰਾ ਕਿਲੋਮੀਟਰ ਨਹੀਂ ਹੈਗਾ, ਜ਼ਿਆਦਾ ਵਾ।
ਫਸਟ ਟਾਈਮ ਆਇਆ।
ਹੈਂ?
ਫਸਟ ਟਾਈਮ ਆਇਆ।
ਪਰ ਵੀਰ ਜੀ, ਆਪਾਂ ਵਲੌਗ ਚੱਲਦਾ ਜਾਓ, ਇਹਨੂੰ ਪੁੱਛ ਲਈਂ ਕਿੰਨੇ ਕਿਲੋਮੀਟਰ ਹੈ।
ਹੈਂ?
ਡੇਢ, ਦੋ, ਦੋ ਤੇ ਹੈਗਾ ਪੱਕਾ। ਦੋ।
ਨਹੀਂ।
ਮੈਂ ਜਦੋਂ ਤੈਨੂੰ ਕਿਹਾ, ਹੈਂ?
1.5 ਲੱਗੇ ਹੋਣਾ।
ਓਏ, 1 ਕਿਲੋਮੀਟਰ ਨਹੀਂ ਰਹਿ ਗਿਆ ਓਏ, 1 ਕਿਲੋਮੀਟਰ ਜੀ ਓਏ।
ਚੱਲ ਠੀਕ ਆ।
ਚਲੋ ਮਮਾ, ਸਕੂਟਰ ਤੇ ਮਿਲਿਆ ਟਾਇਰਾਂ ਦੇ ਸਮੇਤ।
ਅੱਛਾ, ਜਦੋਂ ਉਹਦੀ ਰੇਸ ਚੱਲਦੀ ਹੁੰਦੀ ਸੀ, ਮੀਟਰ ਚੱਲਦਾ ਸੀ ਜਦੋਂ ਉਹਦਾ।
ਮੀਟਰ ਚੱਲਦਾ ਲਿਆ ਹੀ ਨਹੀਂ ਅਜੇ ਤੱਕ ਕੋਈ।
ਤੇ ਫਿਰ ਤੈਨੂੰ ਟਾਇਰਾਂ ਦਾ ਪਤਾ ਲੱਗ ਗਿਆ?
ਟਾਇਰਾਂ ਦੱਸਦੇ ਆ ਮੈਨੂੰ।
ਅੱਛਾ, ਦੱਸਦੇ ਆ।
ਕਿੰਨੇ ਕਿਲੋਮੀਟਰ ਚੱਲ ਗਿਆ।
ਆਹੋ। ਅੱਛਾ, ਕੰਨ 'ਚ ਵੀ ਜਿੱਦਾਂ ਕਹਿੰਦੇ ਵੀ
ਹਰ 1.5 ਕਿਲੋਮੀਟਰ ਗਰਮ ਹੋ ਜਾਂਦਾ ਨਾ।
ਅੱਛਾ।
ਕਿਲੋਮੀਟਰ ਇੱਥੇ ਨਹੀਂ ਹੋਇਆ ਇਹ।
1.5 ਕਿਲੋਮੀਟਰ ਜਦੋਂ ਚਲਾਈਏ ਫਿਰ ਗਰਮ ਹੋ ਜਾਂਦਾ।
ਹੋ ਜਾਂਦਾ, ਰਾਜਾ ਹੈ ਰਾਜਾ ਉਹ।
ਟਾਇਰ ਪਾਲੇ ਨਾ ਆਉਂਦੇ ਆ, ਲਾਈਟਾਂ ਬੰਦ ਕਰਾਤੀਆਂ ਲੜੀਆਂ।
ਤੈਨੂੰ ਪਤਾ ਅਫਸਰ ਲੰਘਣ ਡੇ, ਮੱਛਰ ਨਹੀਂ ਪਸੰਦ ਅਫਸਰਾਂ ਨੂੰ।
ਅੱਛਾ।
ਬੰਦ ਕਰੋ ਅਫਸਰ, ਮੱਛਰ ਸਾਰਾ।
ਆ ਬਾਕੀ ਵੀ ਕਰਾ, ਕਹਿ ਦੇ।
ਇੱਕ ਬੱਸ ਵੇਖਦੇ ਨਹੀਂ, ਐ ਨਹੀਂ ਲੰਘਣਾ ਨਾ ਅਫਸਰਾਂ ਨੇ। ਮੱਛਰ ਤੋਂ ਬਿਲਕੁਲ ਫਿਰ ਤੈਨੂੰ ਪਤਾ ਹੀ ਆ। ਹੁਣ ਵੇਖ ਕਲੀਨ ਤੈਨੂੰ ਦਿਸਣਾ ਤਾਂ ਮੱਛਰ ਹੀ ਮੱਛਰ ਦਿਖਣਾ।
ਆ ਵਾਹ।
ਬਾਹਰ ਚੱਲੂਗਾ ਨਾ, ਲਾਈਟ ਆਨ ਹੋ ਜਾਣਗੀ।
ਓਕੇ, ਠੀਕ ਹੈ ਜੀ।
ਕੱਲ ਸ਼ਾਮ ਨੂੰ।
ਕੱਲ ਸ਼ਾਮ ਨੂੰ? ਹਾਂ। ਤੇ ਕੱਲ ਜਦੋਂ ਇਸੇ ਟਾਈਮ ਆਓਗੇ ਫੇਰ ਬੰਦ ਹੋ ਜਾਣੀ ਆ।
ਨਹੀਂ, ਕੱਲ ਸੈਟਰਡੇ ਨੂੰ, ਸੰਡੇ ਨੂੰ ਆਵਾਂਗੇ। ਸੰਡੇ।
ਸੰਡੇ ਹੈ ਨਾ ਐਕਚੁਅਲੀ।
ਐਕਚੁਅਲੀ ਜਿਹੜੀ ਆ ਗਈ ਆ ਨਾ ਵਿੱਚ।
ਹਾਂ, ਉਹ ਰਾਹ ਦੱਸਣ ਡੇ ਆਪਾਂ ਨੂੰ ਉੱਪਰੋਂ ਵੀ ਇੱਧਰ ਨੂੰ ਜਾਣਾ ਸਿੱਧੇ। ਉਹ ਉੱਪਰ ਪਿੱਛੇ ਪਿੱਛੇ ਵੇ ਉਹ।
ਉਹ ਅੱਛਾ, ਉਹ ਕਹਿ ਰਹੇ।
ਹਾਂਜੀ, ਹਾਂਜੀ।
ਕਹਿੰਦਾ ਬੰਦਿਆਂ ਵਾਂਗੂ ਤੁਰ ਪਓ, ਇਹਨਾਂ ਨੇ ਤੇ ਛਿੱਤਰ ਬੜਾ ਪੈਣਾ ਸ਼ਾਮ ਨੂੰ। ਹੁਣ
ਹਾਂ, golden temple only 600 kilometre.
600 kilometre.
600 metre.
Hemkund Sahib ਜਾਣਾ।
Sorry, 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 sorry. 600 metre.
Only.
ਇਹ ਵਿਰਾਸਤ 'ਚ ਇਦਾਂ ਮਿਲਿਆ ਵੀ ਸਾਡੇ ਤੈਨੂੰ ਪਤਾ ਪੜ੍ਹੇ ਲਿਖੇ, ਸਾਰਾ ਪਰਿਵਾਰ ਪੜ੍ਹਿਆ ਲਿਖਿਆ।
ਓਕੇ।
ਹਾਂ, ਯਾ, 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 ਯਾ।
ਮੈਨੂੰ ਲੱਗਦਾ ਵਾਹਵਾ ਇੰਟੈਲੀਜੈਂਟ ਫੈਮਿਲੀ ਚ ਬਿਲੋਂਗ ਕਰਦਾ।
ਅੱਛਾ, ਅੱਛਾ। ਆਹ ਜਿਹੜਾ ਤੂੰ ਗੈਪ ਜਿਹਾ ਦਿੱਤਾ ਨਾ, ਇਹ ਘੱਟ ਦਿਆ ਕਰ ਇੰਟੈਲੀਜੈਂਟ ਦੇ ਵਿੱਚ ਥੋੜਾ ਜਿਹਾ। ਇੰਟੈਲੀਜੈਂਸ ਬਾਅਦ ਚ ਕਹਿਤਾ।
ਸ਼ਾਰਟ ਅਕਸ਼ਰ ਵਰਤਦਾ ਨਾ, ਸ਼ਾਰਟ।
ਸ਼ਾਰਟ ਚ, ਠੀਕ।
ਸਾਰਾ ਕੰਪਲੀਟਲੀ ਤੈਨੂੰ ਕਹਿਣਾ ਪੈ ਗਿਆ ਵਰਡ।
ਓਕੇ।
ਇਸ ਕਰਕੇ ਥੋੜਾ ਜਿਹਾ ਸਾਹ ਲਿਆ ਉਹਦੇ ਵਿੱਚ, ਇੰਟੈਲੀਜੈਂਟ।
ਹਾਂ। ਮੈਂ ਐਕਚੁਅਲੀ ਬਸ ਇਟੈਲੀ ਕਹਿਣਾ, ਬਾਕੀ ਸਾਰਾ ਸਮਝ ਲੈਂਦੇ ਆ।
ਅੱਛਾ। ਹਾਂ। ਤੂੰ ਵਾਹਵਾ ਫਿਰ ਨਾ ਉਹ ਫੈਮਿਲੀ ਚੋਂ ਨਾ, ਐਕਸੀਲੈਂਟ, ਉਹ ਇੰਟੈਲੀਜੈਂਟ ਫੈਮਿਲੀ ਚੋਂ।
ਹਾਂ। 5, 5.5 ਘੰਟੇ ਲੱਗ ਗਏ ਆਉਂਦਿਆਂ, ਮਤਲਬ ਰਾਹ 'ਚ ਬ੍ਰੇਕ ਵੀ ਲਈ ਆ, ਪ੍ਰਸ਼ਾਦਾ ਪਾਣੀ ਛਕਿਆ, ਮਤਲਬ ਕੌਫੀ ਪੀਤੀ ਤੇ ਹੁਣ ਬਸ ਦਰਸ਼ਨ ਕਰੀਏ ਮਹਾਰਾਜ ਦੇ। ਤੇ ਵਾਹ।